ਤਾਂ ਹੁਣ ਤੁਹਾਨੂੰ ਡਿਪੂਆਂ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪੈਣੀ, ਦਿਹਾੜੀ ਨਹੀਂ ਭੰਨਣੀ ਪੈਣੀ, ਕਿਉਂਕਿ ਪੰਜਾਬ ਸਰਕਾਰ ਨੇ ਨਵੀਂ ਸਕੀਮ ਲਿਆਂਦੀ ਆ, ਤੁਹਾਡੇ ਘਰ ਘਰ ਵਿੱਚ ਰਾਸ਼ਨ ਪਹੁੰਚਾਊਗੀ। ਮੋਬਾਈਲਾਂ ਉੱਤੇ ਤੁਹਾਨੂੰ ਐਸਐਮਐਸ ਜਿਹੜੇ ਆ ਪਹੁੰਚ ਜਾਣੇ। ਸਾਡੇ ਨਾਲ ਮੰਤਰੀ Kataruchakk ਜੀ ਮੌਜੂਦ ਨੇ, ਸਾਰੀ ਜਾਣਕਾਰੀ ਉਹਨਾਂ ਕੋਲ ਲੈਂਦੇ। ਮੰਤਰੀ ਸਾਹਿਬ, ਪਹਿਲਾਂ ਵੀ ਡਿਪੂਆਂ ਵਿੱਚ ਲੋਕ ਕਣਕ ਲੈਂਦੇ ਸੀਗੇ, ਤੇ ਇਸ ਵਾਰ ਜਿਹੜੀ ਨਵੀਂ ਸਕੀਮ ਆ ਉਹਦੇ ਨਾਲੋਂ ਕਿਵੇਂ ਵੱਖ ਜਿਹੜੀ ਹੋਊਗੀ?
ਬਹੁਤ ਬਹੁਤ ਵੱਡਾ ਅੰਤਰ ਹੈ ਜੀ। ਅੱਜ ਸਾਡੇ ਦੋਨੋਂ ਮਹਿਬੂਬ ਲੀਡਰ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਔਰ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ, ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਖੰਨਾ ਦੇ ਅੰਦਰ ਇੱਕ ਬਹੁਤ ਵੱਡਾ ਤੋਹਫਾ ਪੰਜਾਬ ਦੇ ਲੋਕਾਂ ਨੂੰ ਦੇਣ ਲਈ ਜਾ ਰਹੇ ਆ। ਜਿਹੜੇ ਪੀਡੀਐਸ ਸਿਸਟਮ ਨਾਲ ਜੁੜੇ ਕਰੋੜਾਂ ਲੋਕ ਨੇ, ਉਹਨਾਂ ਦੇ ਵਿੱਚੋਂ ਵੱਡਾ ਹਿੱਸਾ ਇਸ ਕਿਸਮ ਦੇ ਪਰਿਵਾਰ ਨੇ ਜਿਹੜੇ ਹਮੇਸ਼ਾ ਹਾਸੀਅਤ ਜਿਹਨਾਂ ਦੀ ਜ਼ਿੰਦਗੀ ਹੈਗੀ ਆ ਔਰ ਜਿਹੜੇ ਹਮੇਸ਼ਾ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਰਹੇ ਆ। ਸੋ ਅਕਸਰ ਉਹਨਾਂ ਨੂੰ ਡੀਪੂਆਂ ਦੇ ਉੱਤੇ ਲੰਬੀਆਂ ਲਾਈਨਾਂ ਦੇ ਦੌਰਾਨ ਖੜ ਕੇ ਰਾਸ਼ਨ ਲੈਣੇ ਪੈਂਦਾ ਰਹਿੰਦਾ ਪੈਂਦਾ ਜਾਂ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਇਸ ਦੌਰਾਨ ਕਈ ਵਾਰ ਦਿਹਾੜੀਆਂ ਵੀ ਤੋੜਨੇ ਪੈਂਦੀਆਂ। ਸੋ ਸਰਕਾਰ ਨੇ ਘਰ ਘਰ ਰਾਸ਼ਨ ਦੇਣ ਦੀ ਯੋਜਨਾ ਦਾ ਆ ਥੋੜੀ ਦੇਰ ਬਾਅਦ ਹੀ ਇਹ ਤੋਂ ਦੋਵੇਂ ਸਾਡੇ ਮਾਨਯੋਗ ਲੀਡਰ ਮਹਿਬੂਬ ਆਗੂ ਆਰੰਭ ਕਰਨਗੇ। ਸੋ ਇਹਦਾ ਬੈਨੀਫਿਟ ਕੀ ਹੈ? ਇਹਦਾ ਬੈਨੀਫਿਟ ਇਹ ਹੈ ਵੀ ਜਿਹੜਾ ਰਾਸ਼ਨ ਜਦੋਂ ਘਰ ਜਾਣਾ ਕਿਸੇ ਲਾਭਪਾਤਰੀ ਦੇ, ਤੇ ਸਭ ਤੋਂ ਵੱਡੀ ਗੱਲ ਤੇ ਆ ਵੀ ਉਹਦਾ ਸਵੈਮਾਨ ਜਿਹੜਾ ਇਹਦੇ ਨਾਲ ਵਧਦਾ ਜਦੋਂ ਸਰਕਾਰ ਉਹਦੇ ਦੁਆਰ ਜਾਂਦੀ ਹੈ। ਦੂਸਰਾ ਉਹਦੀ ਮੈਂ ਜਿੱਦਾਂ ਦੱਸਿਆ ਵੀ ਹਰਾਸਮੈਂਟ ਮੁੱਕਦੀ ਆ। ਤੀਜਾ ਇਹ ਆ ਵੀ ਇੱਕ ਬਕਾਇਦਾ ਮਤਲਬ ਜਿਹੜੀ ਇੱਕ ਬੈਨ ਇਕੱਠਾ ਲੱਗੂਗਾ, ਉਹੀ ਰਾਸ਼ਨ ਲੈ ਪਾਊਗਾ, ਦੂਜਾ ਕਿਸੇ ਦਾ ਕੋਈ ਰਾਸ਼ਨ ਨਹੀਂ ਲੈ ਪਾਏਗਾ। ਸੋ ਤੀਜਾ ਇਹ ਹੈ ਵੀ ਜਿਹੜੀ ਕਣਕ ਲੈਣ ਤੋਂ ਬਾਅਦ ਉਹਨੂੰ ਪਛਾਣ ਲਈ ਜਾਣੇ ਪੈਂਦਾ ਸੀਗਾ ਚੱਕੀ ਦੇ ਉੱਤੇ, ਉਹ ਵੀ ਉਹਨੂੰ ਛੁਟਕਾਰਾ ਮਿਲਿਆ, ਕਿਉਂਕਿ ਇਹ ਸਰਕਾਰ ਨੇ ਪਛਾ ਕੇ ਔਰ ਪੈਕਿੰਗ ਦੇ ਵਿੱਚ ਆਟਾ ਦੇਣਾ। ਤੀਜਾ ਉਹਦੇ ਕੋਲ ਪੈਸਾ ਕੋਈ ਨਹੀਂ ਲੈਣਾ ਕਣਕ ਦੀ ਪਸਾਈ ਦਾ। ਸੋ ਇਹ ਹਰ ਮਹੀਨੇ ਸਰਕਾਰ ਉਹਨਾਂ ਨੂੰ ਰਾਸ਼ਨ ਘਰ ਘਰ ਪਹੁੰਚਾਊਗੀ।
ਸ਼ੁਰੂਆਤ ਵਿੱਚ ਕਿੰਨੇ ਲਾਭਪਾਤਰੀਆਂ ਨੂੰ ਜਿਹੜਾ ਉਹ ਲਾਭ ਮਿਲਣਾ?
ਸ਼ੁਰੂਆਤ ਦੇ ਵਿੱਚ ਮਾਰਕਫੈਡ ਦੁਆਰਾ ਸੰਚਾਲਿਤ ਛੇ ਸੌ ਸਤਾਈ ਜਿਹੜੀਆਂ ਦੁਕਾਨਾਂ ਨੇ ਔਰ ਇਹਨਾਂ ਛੇ ਸੌ ਸਤਾਈ ਦੁਕਾਨਾਂ ਦੇ ਨਾਲ ਛੇ ਲੱਖ ਛੱਤੀ ਹਜ਼ਾਰ ਪਰਿਵਾਰਾਂ ਨੂੰ ਲਿੰਕ ਕੀਤਾ ਗਿਆ ਔਰ ਇਹਦੇ ਵਿੱਚ ਲਗਭਗ ਪੱਚੀ ਲੱਖ ਪਰਿਵਾਰਾਂ ਨੂੰ, ਉਹ ਸੋਰੀ ਲਾਭਪਾਤਰੀਆਂ ਨੂੰ, ਜੀਆਂ ਨੂੰ ਇਹਦਾ ਲਾਭ ਮਿਲਣਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਸਰਕਾਰ ਦਾ ਫੈਸਲਾ ਹੈਗਾ। ਨਾ ਪਛਾਣ ਦਾ ਝੰਜਟ, ਨਾ ਡਿਪੂ ਤੇ ਲਾਈਨਾਂ 'ਚ ਖੜਨ ਦਾ ਝੰਜਟ, ਤੇ ਤੀਜਾ ਘਰ ਰਾਸ਼ਨ ਮਿਲਣ ਦੇ ਨਾਲ ਉਹਨਾਂ ਦਾ ਸਿਰ ਉੱਚਾ ਹੁੰਦਾ, ਉਹਨਾਂ ਦਾ ਸਵੈਮਾਨ ਵੱਧਦਾ। ਸੋ ਮੈਂ ਸਮਝਦਾ ਵੀ ਬਹੁਤ ਵੱਡਾ ਲਾਭ ਇਹਨਾਂ ਪਰਿਵਾਰਾਂ ਨੂੰ ਇਹਦਾ ਮਿਲਣ ਲਈ ਅੱਜ ਆ ਰਿਹਾ। ਥੋੜੀ ਦੇਰ ਬਾਅਦ ਇਸ ਯੋਜਨਾ ਦਾ ਸਾਡੇ ਦੋਵੇਂ ਲੀਡਰ ਜਿਹੜੇ ਆ ਉਹ ਸ਼ੁਭਾਰੰਭ ਕਰਨਗੇ।
ਜਿਸ ਤਰ੍ਹਾਂ ਪਹਿਲਾਂ ਲੋਕ ਡਿਪੂਆਂ ਚੋਂ ਕਣਕ ਖਰੀਦਦੇ ਸੀਗੇ ਤਾਂ ਉਹਨਾਂ ਨੂੰ ਦੋ ਰੁਪਏ ਕਿਲੋ, ਜਿੱਥੇ ਤੱਕ ਮੇਰੀ ਜਾਣਕਾਰੀ, ਉਹਨਾਂ ਨੂੰ ਦੇਣੇ ਪੈਂਦੇ ਸੀਗੇ, ਤਾਂ ਇਸ ਵਾਰ ਸਰਕਾਰ ਕਿੰਨੇ ਚਾਰਜਸ ਜਿਹੜੇ ਆ ਉਹ ਲੈ ਰਹੀ ਹੈ?
ਬਿਨਾਂ ਕਿਸੇ ਚਾਰਜ ਤੋਂ। ਜਿਹੜੀ ਮਤਲਬ ਰਾਸ਼ਟਰੀ ਸੁਰੱਖਿਆ ਜਿਹੜਾ ਅੰਨ ਸੁਰੱਖਿਆ ਐਕਟ ਹੈਗਾ, ਉਹਦੇ ਤਹਿਤ ਕਣਕ ਮਿਲਦੀ ਆ। ਉਸ ਕਣਕ ਨੂੰ ਪਸਾਣ ਦਾ ਕੰਮ ਪੰਜਾਬ ਸਰਕਾਰ ਨੇ ਕਰਨਾ। ਕੋਈ ਪਸਾਈ ਦਾ ਪੈਸਾ ਨਹੀਂ, ਕੋਈ ਵਹੀਕਲ ਮੱਦੀ ਮਤਲਬ ਜਿਹੜੀ ਉਹ ਜਰਨੀ ਦਾ ਪੈਸਾ ਨਹੀਂ, ਬਿਲਕੁਲ ਫ੍ਰੀ ਜਿਹੜਾ ਆ ਉਹ ਰਾਸ਼ਨ ਉਹਨਾਂ ਨੂੰ ਪਰਿਵਾਰਾਂ 'ਚ ਮਿਲੂਗਾ। ਸੋ ਇਹ ਬਹੁਤ ਵੱਡਾ ਫੈਸਲਾ ਮੈਂ ਇਸ ਕਰਕੇ ਕਹਿ ਰਿਹਾ ਕਿ ਇਸ ਪੀਡੀਐਸ ਸਿਸਟਮ ਦੇ ਨਾਲ ਲੱਖਾਂ ਲੋਕ ਉਹ ਜੁੜੇ ਆ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਲਈ ਹਮੇਸ਼ਾ ਕੰਮ ਦੀ ਭਾਲ 'ਚ ਰਹਿਣੇ ਪੈਂਦਾ ਤੇ ਕਈ ਵਾਰੀ ਉਹਨਾਂ ਨੂੰ ਕੰਮ ਤੋੜਨੇ ਪੈਂਦਾ ਸੀਗਾ ਰਾਸ਼ਨ ਲੈਣ ਦੇ ਲਈ। ਸੋ ਇਹ ਵੀ ਹਰਾਸਮੈਂਟ ਉਹਨਾਂ ਦੀ ਮੁੱਕੀ, ਕਣਕ ਨੂੰ ਪਸਾਣ ਦਾ ਵੀ ਝੰਜੜ ਮੁੱਕਿਆ ਤੇ ਤੀਜਾ ਪੈਸਾ ਕੋਈ ਉਹਨਾਂ ਕੋਲ ਲੈਣਾ।
ਕਿਤੇ ਨਾ ਕਿਤੇ ਸਰਕਾਰ ਤੇ ਵੀ ਬੋਝ ਪਊਗਾ ਇਸ ਚੀਜ਼ ਦਾ, ਜੇ ਗੱਡੀਆਂ ਜਾਣਗੀਆਂ, ਆਟਾ ਪਿਸਾ ਕੇ ਦਊਂਗੇ, ਕੋਈ ਪੈਸਾ ਵੀ ਨਹੀਂ ਲੈਣਾ, ਡਿਲੀਵਰੀ ਵੀ ਦੇਣੀ, ਉਹਦੇ ਵਿੱਚ ਵੀ ਸਰਵੈਂਟ ਤੁਸੀਂ ਰੱਖੋਗੇ, ਤਾਂ ਲੱਗਦਾ ਨਹੀਂ ਸਰਕਾਰ ਦੇ ਬਜਟ ਨੂੰ ਵੀ ਇਸ ਚੀਜ਼ ਨਾਲ ਫਰਕ ਪਊਗਾ? ਸਰਕਾਰ ਮੈਨੇਜ ਕਿਵੇਂ ਕਰੇਗੀ ਸਭ ਕੁਝ?
ਸਰਕਾਰਾਂ ਹੁੰਦੀਆਂ ਹੀ ਲੋਕਾਂ ਦੇ ਭਲੇ ਲਈ ਆ। ਜੇ ਇਸ ਸਮਾਜ ਦਾ ਭਲਾ ਕਰਕੇ ਮੈਂ ਸਮਝਦਾ ਵੀ ਕੋਈ ਆਰਥਿਕ ਬੋਝ ਸਰਕਾਰ ਤੇ ਪੈ ਰਿਹਾ, ਤੇ ਉਹ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਕਲੀਅਰ ਕੀਤਾ ਕਿ ਇਹ ਸਰਕਾਰ ਲੋਕਾਂ ਦੀ ਆ, ਲੋਕਾਂ ਦੁਆਰਾ ਚੁਣੀ ਗਈ ਆ ਤੇ ਲੋਕਾਂ ਲਈ ਕੰਮ ਕਰਨੇ ਆ। ਸੋ ਹੋਰ ਸਰਕਾਰਾਂ ਨੇ ਕਰਨਾ ਕੀ ਆ? ਜੇ ਤੁਸੀਂ ਆਮ ਲੋਕਾਂ ਨੂੰ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਬੋਝ ਨਹੀਂ ਚੱਕਣਾ, ਤੇ ਮੈਂ ਸਮਝਦਾ ਵੀ ਇਹ ਜਿਹੜਾ ਆ ਉਹ ਜਿਹੜੀ ਇਹ ਜਿਹੜਾ ਗਰੀਬ ਵਰਗ ਆ ਸਾਡਾ, ਇਹ ਹਮੇਸ਼ਾ ਜਿਹੜਾ ਮੈਂ ਜਦੋਂ ਕਿਹਾ ਵੀ ਬੇਰੁਖੀ ਦਾ ਸ਼ਿਕਾਰ ਰਹੇ, ਅੱਜ ਉਹਨਾਂ ਨੂੰ ਬਹੁਤ ਵੱਡਾ ਲਾਭ ਮਿਲਣ ਜਾ ਰਿਹਾ ਔਰ ਕਿਸੇ ਕਿਸਮ ਦਾ ਵੀ ਆਰਥਿਕ ਬੋਝ ਜਿਹੜਾ ਉਹ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਜੀ ਨੇ ਸਰਕਾਰ ਦੇ ਜ਼ਿੰਮੇ ਲਿਆ।
ਅੱਛਾ, ਬ੍ਰਾਂਚਾਂ ਕਿਸ ਤਰ੍ਹਾਂ ਆਉਣਗੀਆਂ? ਜਿਸ ਤਰ੍ਹਾਂ ਡੀਪੂ ਪਿੰਡ ਪਿੰਡ ਖੁੱਲੇ ਆ, ਲੇਕਿਨ ਤੁਹਾਡੀਆਂ ਬ੍ਰਾਂਚਾਂ ਜਿਹੜੀਆਂ, ਜਾਂ ਮਾਫ ਕਰਨਾ, ਸਰਕਾਰ ਦੀਆਂ ਬ੍ਰਾਂਚਾਂ ਕਿੱਥੇ ਕਿੱਥੇ ਹੋਣਗੀਆਂ? ਮੰਨ ਲਓ ਪਿੰਡ ਪਿੰਡ ਚ ਹੋਣਗੀਆਂ ਜਾਂ ਜ਼ਿਲ੍ਹੇ ਵਾਈਜ਼ ਜਾਂ ਤਹਿਸੀਲ ਵਾਈਜ਼?
ਨਹੀਂ ਨਹੀਂ, ਜਿੱਥੇ ਜਿੱਥੇ ਵੀ ਮਾਰਕਫੈਡ ਦੀਆਂ ਇਹ ਸ਼ਾਪ ਹੈਗੀਆਂ ਨੇ, ਉਹ ਤੋਂ ਵਹੀਕਲ ਚੱਲਣਗੇ। ਉਹ ਵਹੀਕਲ ਗਾਂਹ ਫਿਰ ਜਿਹੜੇ ਲਿੰਕਡ ਪਰਿਵਾਰ ਨੇ ਉਹਨਾਂ ਪਰਿਵਾਰਾਂ ਕੋਲ ਜਾਣਗੇ, ਫਿਰ ਘਰ ਘਰ ਡਿਲੀਵਰੀ ਕਰਨਗੇ।
ਅੱਛਾ, ਮੰਤਰੀ ਸਾਹਿਬ, ਜੇ ਗੱਲ ਕਰ ਲਈਏ ਜਿਹੜਾ ਡਿਪੂ ਸਿਸਟਮ ਸੀਗਾ, ਲੱਗਦਾ ਨਹੀਂ ਕਿ ਉਹ 'ਚ ਵੀ ਸੁਧਾਰ ਕੀਤਾ ਜਾ ਸਕਦਾ ਸੀਗਾ, ਜਾਂ ਇਹਦਾ ਅਲਟਰਨੇਟਿਵ ਇਹੀ ਹੈ ਕਿ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾਵੇ?
ਨਹੀਂ, ਬਿਲਕੁਲ ਉਹਨਾਂ ਨੂੰ ਕਿਹਾ ਗਿਆ, ਜਿਹੜੇ ਬਾਕੀ ਡਿਪੂ ਨੇ, ਤੇਰਾਂ ਹਜ਼ਾਰ ਸਮਥਿੰਗ ਡਿਪੂ ਨੇ ਪੰਜਾਬ 'ਚ, ਉਹਨਾਂ ਨੂੰ ਕਿਹਾ ਗਿਆ ਕਿ ਉਹ ਵੀ ਜਿਹੜੀਆਂ ਮਾਰਕਫੈਡ ਦੀਆਂ ਗਾਈਡਲਾਈਨਸ ਨੇ ਉਹਨਾਂ ਦੇ ਹਾਣ ਦੇ ਆਪਣਾ ਸਟਰਕਚਰ ਤਿਆਰ ਕਰਨ, ਉੱਥੋਂ ਵੀ ਲੋਕਾਂ ਨੂੰ ਦਿੱਤਾ ਜਾਊਗਾ।
ਉਹਦੇ ਨਾਲ ਲੱਗਦਾ ਕਿ ਡਿਪੂ ਨੂੰ ਵੀ ਨੁਕਸਾਨ ਹੋ ਸਕਦਾ?
ਨਹੀਂ, ਕੋਈ ਨੁਕਸਾਨ ਨਹੀਂ, ਉਹਨਾਂ ਨੂੰ ਵੀ ਮਤਲਬ ਜਿਹੜਾ ਆ ਉਹ ਇਸ ਕੜੀ ਨਾਲ ਜੋੜਿਆ ਜਾਊਗਾ। ਬਸ ਉਹ ਸਟਰਕਚਰ ਤਿਆਰ ਕਰਨ, ਅਜੇ ਤਾਂ ਸ਼ੁਰੂਆਤ ਹੋਈ ਆ। ਸਹਿਜੇ ਸਹਿਜ ਜਿਹੜੇ ਉਹਨਾਂ ਨਾਲ ਲਿੰਕਡ ਲੋਕ ਨੇ ਉਹਨਾਂ ਨੂੰ ਵੀ ਇਹ ਰਾਸ਼ਨ ਜਿਹੜਾ ਘਰ ਘਰ ਪਹੁੰਚਾਓ।
ਤੇ ਅੱਜ ਸ਼ੁਰੂਆਤ ਕਰਨ ਜਾ ਰਹੇ ਹੋ ਕਿਸੇ ਪਿੰਡ ਵਿੱਚ, ਅੱਜ ਰਾਸ਼ਨ ਪਹੁੰਚੇਗਾ ਜਾਂ ਕਿਵੇਂ?
ਅੱਜ ਬੜਾ ਇਤਿਹਾਸਕ ਪਿੰਡ ਹੈ, ਵਿਧਾਨ ਸਭਾ ਹਲਕਾ ਅਮਲੋਹ ਦਾ ਪਿੰਡ ਸਲਾਨਾ, ਬੜੇ ਵੱਡੇ ਫਰੀਡਮ ਫਾਈਟਰ ਉੱਥੇ ਹੋਏ ਨੇ, ਸਾਹਿਬ ਸਿੰਘ ਸਲਾਨਾ ਉਹਨਾਂ ਦਾ ਪਿੰਡ ਹੈ। ਅੱਜ ਉੱਥੋਂ ਦੋਵੇਂ ਸਾਡੇ ਪਿਆਰੇ ਮੁੱਖ ਮੰਤਰੀ ਜਿਹੜੇ ਆ ਉਹਦੀ ਸ਼ੁਰੂਆਤ ਕਰਨ ਲਈ ਜਾ ਰਹੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਸ਼ਹਿਰੀ ਲੋਕਾਂ ਦੀ ਜ਼ਿੰਦਗੀ 'ਚ ਅੰਮ੍ਰਿਤ ਜਲ ਦੀ ਤਰ੍ਹਾਂ ਕੰਮ ਕਰ ਰਹੀ ਹੈ। ਨੌਕਰੀ ਦੌਰਾਨ ਲੰਬੇ ਸਮੇਂ ਕੰਮ ਅਤੇ ਸ਼ਹਿਰੀ ਆਵਾਜਾਈ ਦੀ ਭੀੜ ਕਾਰਨ ਸ਼ਹਿਰ ਦੀ ਜ਼ਿੰਦਗੀ ਬਹੁਤ ਤਣਾਅਪੂਰਨ ਹੁੰਦੀ ਹੈ। ਸ਼ਹਿਰਾਂ ਵਿੱਚ ਰਹਿਣ ਵਾਲੇ ਬਹੁਤ ਸਾਰੇ ਲੋਕ ਸ਼ੋਰ ਅਤੇ ਰੋਸ਼ਨੀ ਦੇ ਪ੍ਰਦੂਸ਼ਣ ਕਾਰਨ ਨੀਂਦ ਦੀਆਂ ਸਮੱਸਿਆਵਾਂ ਨਾਲ ਜੂਝਦੇ ਹਨ।
जब हम पता चला यहाँ पे सीएम की योगशाला शुरू हो गई है, हम सारे बड़े एक्साइटेड थे। और जब पहले हमें प्रॉब्लम्स वगैरह आती थी, घुटनों में प्रॉब्लम थी, सीढ़ियाँ चढ़ते थे तब प्रॉब्लम थी, कैल्शियम की टेबलेट लेते थे, लेकिन जब से हम योग वगैरह कर रहे हैं तो तब से ये है कि कैल्शियम की टेबलेट भी छूटी है, प्रॉपर नींद भी आती है, बॉडी भी फिट रहती है, सब कुछ फिट एंड फाइन हो गया।
ਸੀਐਮ ਦੀ ਯੋਗਸ਼ਾਲਾ ਸਕੀਮ ਨੇ ਸਾਬਿਤ ਕਰ ਦਿੱਤਾ ਹੈ ਕਿ ਇਹ ਸਕੀਮ ਪੰਜਾਬ ਦੀ ਸਰੀਰਕ ਅਤੇ ਮਾਨਸਿਕ ਤਰੱਕੀ ਨੂੰ ਮਜ਼ਬੂਤ ਕਰੇਗੀ। ਸੀਐਮ ਦੀ ਯੋਗਸ਼ਾਲਾ ਪੰਜਾਬੀਆਂ ਦੀ ਰੂਹ ਦੀ ਖੁਰਾਕ ਬਣ ਗਈ ਹੈ ਅਤੇ ਲੋਕਾਂ ਦੀ ਨਜ਼ਰ 'ਚ ਪੰਜਾਬ ਸਰਕਾਰ ਪ੍ਰਤੀ ਸਤਿਕਾਰ ਵਧਿਆ ਹੈ।
ਮੈਂ ਤੁਹਾਡੇ ਬਹੁਤ ਹੀ ਚੰਗੇ ਭਵਿੱਖ ਦੀ ਕਾਮਨਾ ਕਰਦਾ, ਤੁਹਾਡੇ ਪਰਿਵਾਰਾਂ 'ਚ ਤੰਦਰੁਸਤੀ ਦੀ ਕਾਮਨਾ ਕਰਦਾ ਔਰ ਮੈਨੂੰ ਉਮੀਦ ਹੈ ਕਿ ਆਪਾਂ ਰਲ ਕੇ ਸਾਰਾ ਇਹ ਜਿਹੜਾ ਤਾਣਾ ਬਾਣਾ ਉਲਝਿਆ ਪਿਆ, ਇਹਨੂੰ ਆਪਾਂ ਸੁਲਝਾਵਾਂਗੇ।
ਯੋਗਸ਼ਾਲਾ ਦੀ ਚੱਲੀ ਲਹਿਰ, ਬਦਲ ਦਿੱਤੇ ਪੰਜਾਬ ਦੇ ਸ਼ਹਿਰ।